ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਜਿਹੜੀ ਕੋਠੀ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਆਪਣੇ ਸੁਸ਼ਾਂਤ ਸਿਟੀ ਕਲੋਨੀ ਦੋ ਦੇ ਵਿੱਚ, ਮਾਨਸਾ ਰੋਡ, ਬਠਿੰਡਾ ਸ਼ਹਿਰ ਦੇ ਵਿੱਚ ਜਿਹੜੀ ਹੈ ਕੋਠੀ ਆਪਾਂ ਵੇਖਾਂਗੇ। ਸੋ ਕੋਠੀ ਦੀ ਜਿਹੜੀ ਹੈ ਡਬਲ ਸਟੋਰੀ ਬਣੀ ਹੋਈ ਹੈ। ਨਕਸ਼ਾ ਜਿਹੜਾ ਬਹੁਤ ਸੋਹਣਾ ਕੋਠੀ ਦਾ ਬਣਿਆ ਹੋਇਆ ਔਰ ਲੋਕੇਸ਼ਨ ਜਿਹੜੀ ਆ ਉਹ ਵੀ ਬਹੁਤ ਸੋਹਣੀ ਆ। ਅੱਗੇ ਬਹੁਤ ਹੀ ਖੁੱਲ੍ਹਾ ਡੁੱਲਾ ਪਾਰਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਕਲੋਨੀ ਬਹੁਤ ਹੀ ਖੂਬਸੂਰਤ ਹੈ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ, ਵਿਹੜਾ ਵੀ ਹੈਗਾ ਇਸ ਕੋਠੀ ਦਾ। ਔਰ ਇਸ ਕੋਠੀ ਦੀ ਆਪਾਂ ਗੱਲ ਕਰੀਏ ਤਾਂ ਫਰਸ਼ ਦਾ ਜਿਹੜਾ ਕੰਮ ਆ ਟਾਇਲਸ ਦਾ, ਉਹ ਸਾਰਾ ਹੋਇਆ ਵੀ ਆ। ਉੱਪਰ ਵੀ ਇੱਕ ਬੈੱਡਰੂਮ ਤੇ ਇੱਕ ਵਾਸ਼ਰੂਮ ਜਿਹੜਾ ਬਣਿਆ ਹੋਇਆ, ਬਾਕੀ ਖੁੱਲ੍ਹਾ ਡੁੱਲਾ ਵਿਹੜਾ। ਔਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਗਰਾਊਂਡ ਫਲੋਰ ਦੀ, ਤਾਂ ਇਸ ਵੇਲੇ ਆਪਾਂ ਇਸ ਕੋਠੀ ਦੇ ਵਾਸ਼ਰੂਮ ਦੇ ਵਿੱਚ ਹੈਗੇ ਆ। ਸੋ ਕਿਚਨ ਵੀ ਜਿਹੜੀ ਆ ਖੂਬਸੂਰਤ ਬਣੀ ਹੋਈ ਆ, ਡਰਾਇੰਗ ਰੂਮ ਵੀ ਆ। ਰੰਗ ਰੋਗਨ ਦਾ ਕੰਮ ਆ ਜਿਹੜਾ ਉਹ ਬਾਕੀ ਆ, ਡਾਊਨ ਸੀਲਿੰਗ ਦਾ ਕੰਮ ਆ ਜਿਹੜਾ ਉਹ ਬਾਕੀ ਆ। ਬਾਕੀ ਡੋਰ ਵਿੰਡੋਜ਼ ਦਾ ਕੰਮ ਆ ਜਿਹੜਾ ਉਹ ਬਹੁਤ ਹੀ ਵਧੀਆ ਹੋਇਆ ਵੀ ਆ। ਸੋ ਦੋ ਸੌ ਗਜ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਆ। ਕੋਠੀ ਦੇ ਅੱਗੇ ਵੀ ਕਾਫੀ ਜਿਹੜਾ ਵਿਹੜਾ ਉਹ ਛੱਡਿਆ ਹੋਇਆ ਔਰ ਬੈਕ ਸਾਈਡ ਦੇ ਉੱਤੇ ਵੀ ਕਾਫੀ ਸਪੇਸ ਆ ਜਿਹੜੀ ਉਹ ਛੱਡੀ ਹੋਈ ਆ। ਸਾਰੀ ਕੋਠੀ ਜਿਹੜੀ ਆ ਰੋਸ਼ਨੀਦਾਰ, ਹਵਾਦਾਰ ਆ। ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਅੱਸੀ ਲੱਖ ਰੁਪਈਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਜਿਹੜਾ ਕਰਕੇ ਤੁਸੀਂ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੈਸੇ ਅਕਸਰ ਹੀ ਆਪਾਂ ਇਹ ਗੱਲ ਕਹੀਦੀ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਵੀਰ ਭਰਾ ਨੂੰ ਇਸ ਤਰ੍ਹਾਂ ਦੀ ਕੋਠੀ ਚਾਹੀਦੀ ਹੈ, ਇਸ ਬਜਟ ਦੇ ਵਿੱਚ ਚਾਹੀਦੀ ਹੈ ਤਾਂ ਆਸਾਨੀ ਹੋ ਜੇ। ਸੋ ਫ੍ਰੀ ਆਫ ਕੋਸਟ ਹੀ ਹੈ। ਤੇ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਸੋ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ। ਸੋ ਆਪਾਂ ਗਰਾਊਂਡ ਫਲੋਰ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ, ਇੱਕ ਡਰਾਇੰਗ ਰੂਮ, ਖੁੱਲ੍ਹੀ ਲੋਬੀ, ਖੁੱਲ੍ਹਾ ਵਾਸ਼ਰੂਮ, ਖੁੱਲ੍ਹੇ ਜਿਹੜੇ ਆ ਕਿਚਨ ਓਪਨ ਜਿਹੜੀ ਆ ਉਹ ਬਣੀ ਹੋਈ ਹੈ। ਤੇ ਇਸ ਵੇਲੇ ਆਪਾਂ ਜਾ ਰਹੇ ਹੈਗੇ ਆ ਸੈਕਿੰਡ ਫਲੋਰ ਤੇ। ਸੋ ਪੌੜੀਆਂ ਦੀ ਗੱਲ ਕਰੀਏ ਤਾਂ ਕੰਮ ਪੈਂਡਿੰਗ ਆ, ਪੀਓਪੀ ਦੀ ਗੱਲ ਕਰੀਏ, ਰੰਗ ਰੋਗਨ ਦੀ ਗੱਲ ਕਰੀਏ ਤਾਂ ਕੰਮ ਜਿਹੜਾ ਪੈਂਡਿੰਗ ਆ, ਲੇਕਿਨ ਕੋਠੀ ਦੀ ਲੋਕੇਸ਼ਨ ਜਿਹੜੀ ਆ ਉਹ ਬਹੁਤ ਸੋਹਣੀ ਆ। ਜਿੰਨਾ ਵੀਰ ਭਰਾਵਾਂ ਦਾ ਬਜਟ ਘੱਟ ਆ, ਉਹ ਉਹਨਾਂ ਦੇ ਹਿਸਾਬ ਦੇ ਨਾਲ ਜਿਹੜੀ ਆ ਕੋਠੀ ਬਹੁਤ ਵਧੀਆ। ਸੋ ਉੱਪਰ ਦੀ ਗੱਲ ਕਰੀਏ ਤਾਂ ਇੱਕ ਬੈੱਡਰੂਮ ਆ ਜਿਹੜਾ ਬਣਿਆ ਹੋਇਆ, ਟਾਇਲਸ ਦਾ ਕੰਮ ਤੇ ਪੀਓਪੀ ਦਾ ਕੰਮ ਜਿਹੜਾ ਹੋਇਆ ਵੀ ਹੈ। ਇੱਕ ਵਾਸ਼ਰੂਮ ਜਿਹੜਾ ਅਟੈਚ ਹੈਗਾ ਤੇ ਬਾਕੀ ਬਾਲਕੋਨੀ ਬਣੀ ਹੋਈ ਹੈ। ਸੋ ਨਕਸ਼ਾ ਜਿਹੜਾ ਕੋਠੀ ਦਾ ਬਹੁਤ ਹੀ ਪਿਆਰਾ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਬਾਕੀ ਉੱਪਰ ਛੱਡਿਆ ਹੋਇਆ। ਸੋ ਅੱਸੀ ਲੱਖ ਡਿਮਾਂਡ, ਦੋ ਸੌ ਗਜ ਦੇ ਵਿੱਚ ਇਹ ਬਣੀ ਹੋਈ ਹੈ। ਸੁਸ਼ਾਂਤ ਸਿਟੀ ਕਲੋਨੀ ਦੋ ਦੇ ਵਿੱਚ ਇਹ ਜਿਹੜੀ ਹੈ ਕੋਠੀ ਹੈਗੀ ਆ। ਅੱਗੇ ਬਹੁਤ ਸੋਹਣਾ ਜਿਹੜਾ ਪਾਰਕ ਬਣਿਆ ਹੋਇਆ। ਸੋ ਇਸ ਕੋਠੀ ਨੂੰ ਖਰੀਦਣਾ ਹੋਵੇ ਤਾਂ ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਜਿਹੜਾ ਖਰੀਦ ਸਕਦੇ ਹੋ। ਸੋ ਪੂਜਾ ਰੂਮ ਵੀ ਜਿਹੜਾ ਇਸ ਕੋਠੀ ਦੇ ਉੱਪਰ ਬਣਿਆ ਹੋਇਆ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।